ਜੇ ਆਹ ਵੀਡੀਓ ਮਿਲੀਅਨਾਂ ਵਿੱਚ ਨਾ ਗਈ ਨਾ, ਤਾਂ ਆਪਣੇ ਲੋਕਾਂ ਦੇ ਮੂੰਹ ਤੇ ਚਪੇੜ ਹੈ, ਤੇ ਜੇ ਮਿਲੀਅਨਾਂ 'ਚ ਕਰਤੀ ਤੁਸੀਂ ਤਾਂ ਉਹਨਾਂ ਦੇ ਮੂੰਹ ਤੇ ਚਪੇੜ ਹੋਵੇਗੀ, ਜਿਹੜੀਆਂ ਧੀਆਂ ਕਹਿੰਦੀਆਂ ਨੇ, ਭੈਣਾਂ ਕਹਿੰਦੀਆਂ ਕਿ ਸਾਨੂੰ ਕੋਈ ਸ਼ੇਅਰ ਲਾਇਕ ਨਹੀਂ ਕਰਦਾ, ਦੇਖਦਾ, ਮਾੜੀਆਂ ਵੀਡੀਓ ਬਣਾਉਣੀਆਂ। ਆਹ ਦੇਖੋ।
ਸੱਚ ਸਬਾਦ ਬਾਣ ਸੱਚ ਸੱਚ ਪਹਿ ਧਰਿਓ, ਸੱਚੇ ਤਖਤ ਨਿਵਾਸ ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ ਆਪ ਅਭੁੱਲ ਨ ਭੁੱਲੋ। ਰਤਨ ਨਾਮ ਅਪਾਰ ਕੀਮ ਨਾ ਪਵੈ ਅਮੁੱਲੋ। ਜੈ ਕਿਰਪਾਲ ਹੋਇਓ ਗੋਬਿੰਦ ਸਰਬ ਸੂਖ ਤਿਨਹੂ ਪਾਏ। ਹਰ ਗੁਰ ਨਾਨਕ ਜਿਨ ਪਰਸਿਓ ਤੇ ਬੋਹਣ ਫਿਰ ਜੋਨ ਨ ਆਏ।